ਹਾਂ, ਜਦ ਇਹਨੂੰ ਵੀ ਪਤਾ ਹੈ ਵੀ ਇੰਨਾ ਟਾਈਮ ਹੋ ਗਿਆ।
ਆਹ ਚੜਾਈ ਚੜਾਈ ਤੇ ਤਾਂ ਪੰਗਾ ਹੋਇਆ ਪਿਆ।
ਨਹੀਂ, ਜਦ ਇਹਨੂੰ ਪਤਾ ਹੈ, ਜਦ ਇਹਨੂੰ ਪਤਾ ਵੀ ਇੰਨਾ ਟਾਈਮ ਹੋ ਗਿਆ, ਮੇਰੇ ਘਰ ਤੇ ਲਾਈਟਾਂ ਲੱਗੀਆਂ।
ਮੇਰੀ ਗੱਲ ਸੁਣ, ਤੇਰੇ ਨਿਕਲੀ ਉਹ ਮਾਤਾ ਨਹੀਂ, ਤੇਰੇ ਚਟਾ ਕੇ ਮੈਂ ਤੈੜ ਤੈੜ ਮਾਰਨਾ। ਇੰਜਣ ਹੋ ਜਾਣਾ ਚੜੀ ਜਾਂਦਾ। ਇੰਜਣ ਤੇਰਾ ਮੈਂ ਹੁਣ ਕਰ ਦੇਣਾ ਤਾਂ। ਮੈਂ ਕਹੀ ਜਾਂਦਾ ਕਾਹਨੂੰ ਕਹਿਣਾ ਕੁਛ ਕਾਹਨੂੰ।
ਮੈਂ ਕਿਹਾ ਇਹਨਾਂ ਨੂੰ ਕੱਲ ਕਹਾ।
ਮੁੰਡੇ ਵਾਲਾ ਹੋ ਗਿਆ ਤੂੰ, ਮੁੰਡੇ ਦੇ ਸਾਹਮਣੇ ਤੇਰੇ ਥੱਪੜ ਮਾਰਦਾ ਵੀ ਨਹੀਂ ਮੈਂ ਚੰਗਾ ਲੱਗਦਾ।
ਉਹ ਵੀ ਉਹਨਾਂ ਨੇ ਕਹਿ ਕੇ ਜਾਣਗੇ, ਉਹਨਾਂ ਨੇ ਕਿਆ ਕਹਿਣਾ ਹੁਣ?
ਜੇ ਸਮਝਦਾ ਹੀ ਨਹੀਂ, ਡਰਦਾ ਤਾਂ ਤੇਰੇ ਤੇ।
ਮੇਰੀ ਕਾਹਤੇ ਬੇਇੱਜ਼ਤੀ ਕਰਾਉਣਾ, ਮੈਨੂੰ ਦੇ ਦੇ ਸਾਰੇ। ਵੀ ਆਪਣੇ ਭਾਈ ਨੂੰ ਕੁਝ ਨਹੀਂ ਕਹਿੰਦੀ।
ਮੈਂ ਕਹਿੰਦੀ ਰੋਪੜ ਲਾ ਦੇ, ਨਹੀਂ ਇੰਜਣ ਕਰ ਦੇ ਦਾ।
ਕਿਹੜੀ ਗੱਲ?
4 ਵਜੇ ਚਾਹ ਧਰ ਕੇ ਬਾਹਰ ਬਹਿ ਜਾਣਾ, ਮੈਚ ਦਾ ਟਾਈਮ ਹੋ ਜਾਵੇ, ਫਟਾਫਟ ਜਾਵਾਂ।
ਤੂੰ ਮੰਨਦਾ ਕਾਹਤੇ ਨੀ ਕਿਸੇ ਦੇ ਕਹਿਣਾ?
ਪਤਾ ਨਹੀਂ ਕੀ ਗੱਲ ਦਾ ਜਵਾਬ ਦੇ। ਖੇਲਣ ਖੁੱਲਣ ਪਿੱਛੇ ਨਾ।
ਤੇਰਾ ਖੇਲਣਾ ਜ਼ਰੂਰੀ ਹੈ? ਜਦ ਤੂੰ ਬਿਮਾਰ ਆ, ਤੇਰਾ ਖੇਲਣਾ ਜ਼ਰੂਰੀ ਹੈ?
ਮੈਨੂੰ ਤਾਂ ਕੋਈ ਤਕਲੀਫ ਨਹੀਂ, ਇਹਨਾਂ ਨੂੰ ਜ਼ਿਆਦਾ।
ਉਹ ਤੈਨੂੰ ਹਜਾ ਨਹੀਂ ਪਤਾ ਲੱਗਦਾ ਵੀਰੇ।
ਅੱਛਾ, ਮੇਰੀ ਗੱਲ ਸੁਣ, ਅਸੀਂ ਜਿਹੜੀ ਨਹਿਰ ਪਰ ਨੂੰ ਜਾਂਦੇ ਹਾਂ, ਲੋਕ ਇੰਨਾ ਕੁਛ ਉੱਧਰ ਨੂੰ ਕਰਦੇ ਆ, ਜਦ ਤੱਕ ਕੋਈ ਕਹਿੰਦਾ ਨਹੀਂ ਵੀ ਉੱਧਰ ਨੂੰ ਨਾ ਚੱਲੀਏ ਆਪਾਂ, ਵੀ ਉੱਧਰ ਨੂੰ ਹੁਣ ਕੱਲ੍ਹ ਰੋਪੜ ਨੂੰ ਗਏ ਆ, ਕਿਆ ਪਤਾ ਹੁਣ ਇੱਧਰ ਨੂੰ ਜਦੋਂ ਕੋਈ ਹੋਣਾ ਬਈ ਪਤਾ ਹੀ ਲੱਗਦਾ ਹੁੰਦਾ, ਸਮਝ ਗਈ?
ਉਹ ਤਾਂ ਜਿੱਥੇ ਆਕੜ ਤੂੰ ਜਿੱਥੇ ਮਰਜ਼ੀ
ਉਹ ਯਾਰ, ਮੇਨ ਗੱਲ ਜਿਹੜਾ ਆਪਣੀ ਅੱਖੀਂ ਹੁੰਦਾ, ਜਦ ਤੈਨੂੰ ਕਹਿ ਤਾ ਵੀ ਤੂੰ ਖੇਡਣਾ 2 ਦਿਨ ਬੰਦ ਕਰ ਦੇ, ਖੇਡਣਾ 2 ਦਿਨ ਬੰਦ ਕਰ ਦੇ, ਤੂੰ ਖੇਡਣਾ ਬੰਦ ਕਰ ਦੇ।
ਕਰਤਾ ਰਾਤ ਨੂੰ।
ਮਾਂ ਜੀ, ਲੜਾਈ ਮਿਟਾਉਣੀ ਹੁੰਦੀ ਹੈ, ਵਧਾਉਣੀ ਨਹੀਂ ਹੁੰਦੀ।
ਰਾਤ ਨੂੰ ਕਰਤਾ ਬੰਦ।
ਬਸ ਫਿਰ ਤੁਸੀਂ ਨਹੀਂ ਕੁਛ ਕਹਿੰਦੇ, ਨਹੀਂ ਇਹ ਇੰਜਣ ਕਰਦੇ।
ਮੈਂ ਤਾਂ ਇੰਜਣੇ ਕਰੂੰ ਜਿੱਦਣ ਕਰੂੰ, ਜਾਂ ਕਰਵਾ ਦੂੰ ਜਾਂ ਕਰ ਦੂੰ।
ਲੈ ਯਾਰ।
ਠੀਕ ਆ।
ਹਜੇ ਮੈਂ ਕੱਲੇ ਕਹਿ ਕੇ ਹਟੀ ਆਂ, ਮੈਂ ਕਿਹਾ ਮੇਰੇ ਭਾਈਆਂ ਨੇ ਤੇਰਾ ਇੰਜਣ ਕਰ ਦੇਣਾ, ਐ ਨਹੀਂ ਪਤਾ ਤੇ ਭਾਈ ਇੰਜਣ ਕਰਾਉਣ ਨੂੰ ਫਿਰਦਾ।
ਨਹੀਂ, ਇਹਨਾਂ ਨੇ ਕਈ ਥਾਂ ਪੁੱਛਿਆ, ਕਿਸੇ ਨੇ ਨਹੀਂ ਦੱਸਿਆ ਵੀ ਮਾਤਾ ਰਾਣੀ ਹੈ। ਬਾਲ ਸੰਡੇ ਵਾਲੇ ਜਾਂਦੀ ਸਾਰੇ ਕਹਿਤਾ ਵੀ ਭਾਈ ਤੁਹਾਡੇ ਤਿੰਨਾਂ ਦੇ ਆ।
ਕਈਆਂ ਨੂੰ ਪਤਾ।
ਬਸ ਜੀ।
ਉਹਨੇ ਜਦੇ ਲੈ ਗਏ ਨਾ ਖੁਸ਼ਬੂ ਨੂੰ, ਜਦੇ ਦੱਸ ਹੁਣ ਇਹਨਾਂ ਨੇ ਅੱਜ ਫੇਰ ਕਿਹਾ, ਕਹਿੰਦਾ
ਮੈਂ ਸੌ ਦੀ ਗੱਲ ਪੁੱਛੀ, ਮੈਂ ਕਿਹਾ ਮੈਨੂੰ ਪਰਹੇਜ਼ ਦੱਸ ਦਿਓ ਕਿਹੜੀ ਗੱਲ ਹੈ। ਕਹਿੰਦਾ ਕਿਸੇ ਵੀ ਗੱਲ ਦਾ ਪਰਹੇਜ਼ ਨਹੀਂ, ਨਹਾਉਣਾ, ਸਾਬਣ ਨਾਲ ਨਹੀਂ, ਕੱਪੜਾ ਨਹੀਂ ਧੋਣਾ।
ਵੀ ਬਾਹਰ ਬੰਦਾ ਘਰ ਨਹੀਂ
ਉਹਨੂੰ ਕਿਹੜਾ ਪਤਾ ਹੈ?
ਹਾਂ, ਆਹ ਗੱਲ ਦੱਸ।
ਕੱਪੜਾ ਨਹੀਂ ਧੋਣਾ, ਨਹੀਂ ਅਗਲਾ ਕਹਿੰਦਾ ਬਾਈ ਜੀ,
ਤੇਰੀ ਗਲਤੀ ਹੈ, ਤੂੰ ਦੱਸਦੀ।
ਫੇਰ ਤਾਂ ਕਹਿਣਾ ਬਾਹਰ ਜਾ ਕੇ YouTube
ਜਿਹੜਾ ਇੱਥੇ ਆ ਹੈ, ਕਿਆ ਨਾਮ ਇਹਦਾ, ਬਾਹਮਣ ਆਪਣੇ ਮੰਦਰ 'ਚ ਬੈਠਾ, ਅੱਛੇ ਅੱਛੇ ਮਾਤਾ ਦੀ, ਉਹਨੇ ਅੱਛੇ ਸੌ ਦੀ ਕਹੀ ਹੈ, ਕਹਿੰਦਾ ਬੰਨਾ ਨਾ ਟੱਪੀ, ਤੇਰੇ ਮਾਤਾ ਹੋਈ ਹੈ, ਕਹਿੰਦਾ ਬੰਨਾ ਨਾ ਟੱਪਣਾ।
ਫਿਰ ਤੈਨੂੰ ਵੀ ਤਾਂ ਬੰਨਾ ਟੱਪਣ ਤੋਂ ਮਨਾ ਕਰਿਆ।
ਕਿਹਨੇ?
ਤੂੰ ਬੰਨਾ ਟੱਪਦਾ।
ਕਿਸੇ ਨੇ ਵੀ ਨਹੀਂ ਕਿਹਾ।
ਅਸੀਂ ਕਹਿੰਦੇ ਤਾਂ ਨਾ ਅੱਜ ਤੇ ਤਾਂ ਬੰਨੇ ਟੱਪਣਾ।
ਤੇ ਮਾਸੀ ਤੂੰ ਹੀ ਬਸ।
2 ਮਿੰਟ ਦੀ ਗੱਲ ਨਹੀਂ, 2 ਦਿਨਾਂ ਦੀ ਗੱਲ ਆ, 2 ਦਿਨਾਂ ਬਾਅਦ ਚਲੇ ਜਾਈਂ।
ਆ ਤੂੰ ਆਪਣੀ ਭੈਣਾਂ ਦੀ ਨਹੀਂ ਮੰਨਦਾ, ਜਿਹੜੀ ਗੱਲ ਇੱਥੇ ਰੱਖ, ਤਾਂ ਆਪਣੀ ਭੈਣਾਂ ਦੀ ਮੰਨਣੀ ਨਹੀਂ।
ਸਾਰੇ ਮੈਨੂੰ ਦੇਖਦੇ ਆ ਵੀ ਇਹਦੇ ਥੱਪੜ ਲਾਉਂਦੀ ਨਹੀਂ।
ਕਿਹਨਾਂ ਨੂੰ ਪੁੱਛਿਆ ਹੋਊ?
ਨਹੀਂ, ਤੈਨੂੰ ਖੇਡਣ ਬੱਚੇ ਭਾਬੀ, 2 ਦਿਨ ਵੀਰਾ ਘਰੇ ਰਹੂਗਾ, ਉਹ ਤੋਂ ਬਾਅਦ ਤੈਂ ਨਹੀਂ ਇਹਨੂੰ ਖੇਡਣ ਬਾਰੇ ਬੋਲਣਾ।
ਭੈਣ, ਮੈਂ ਮੇਰੇ ਕਿਸੇ ਤੇ ਰੁਕਣੇ ਵਾਲੇ ਹੈਗੇ ਨੇ, ਪਹਿਲਾਂ ਮੈਨੂੰ ਐਂ ਦੱਸੋ ਤੁਸੀਂ।
ਤੈਨੂੰ ਮੈਂ ਤੂੰ ਸਵੇਰ ਦੀ ਦੱਸ ਦਿੰਦੀ, ਮੈਂ ਸੰਗਲ ਲਿਆਉਣਾ ਤਾਂ ਮੈਂ ਅਸਲਾ ਜਿੰਦਾ ਲਾ ਦੇਣਾ ਤੈਨੂੰ ਇੱਥੇ। ਚਾਬੀ ਦੇ ਦੇਣੀ ਸੀ ਤੈਨੂੰ, ਬੜੇ ਦੂਰ ਦੂਰ ਫਿਰੀ ਜਾਂਦੀ, ਦਬਲੇ ਨਾਲ ਬੰਨ੍ਹ ਦੇਣਾ ਤੈਨੂੰ। ਤਾਂ ਮੁੱਕੇ ਮਾਰੀ ਜਾਂਦਾ ਕੰਧ ਨਾਲ।
ਨਹੀਂ, ਮੈਨੂੰ ਐ ਸਮਝ ਨਹੀਂ ਲੱਗਦੀ ਮਾਸੀ, ਉਹ ਤੈਨੂੰ ਕਾਹਤੇ ਰੋਕਦੀ ਹੈ? ਜਿਹੜੀ ਟੈਨਸ਼ਨ ਕਰਦੀ ਹੈ ਤਾਂ ਹੀ ਰੋਕਦੀ ਆ, ਤੂੰ ਐ ਕਿਉਂ ਨਹੀਂ ਸਮਝਦਾ?
ਕਿਉਂਕਿ ਨਾ ਗਰਮੀ ਵੀ ਬਹੁਤ ਆ ਵੀਰੇ।
ਹੁਣ ਜਿਹੜੀ ਨਾ ਬਾਂਹ ਪਾਉਂਦੇ ਨੇ ਉੱਪਰ ਨੂੰ, ਫੇਰ ਤਾਰਨੇ, ਉਹ ਹਵਾ ਤਾਂ ਲੱਗਦੀ ਨੀ, ਸੁੱਕਣਾ ਕਿੱਥੋਂ ਆ, ਮੈਨੂੰ ਐਂ ਦੱਸੋ।
ਮੈਨੂੰ ਐ ਦੱਸ ਮੇਰੇ, ਤੂੰ ਕਹਿੰਦੀ ਚੰਗੇ ਭਲੇ ਘਰ ਬੈਠੇ ਨੂੰ ਹੁੰਨੇ ਆ।
ਹਾਂ, ਗਰਮੀ ਦੀ ਮਾਰ ਜਦ ਇੱਥੇ ਸੋਚੀ ਜਾਣਾ।
ਬੰਦੇ ਦਾ ਸਰੀਰ ਚੱਲਦਾ ਰਹੇ, ਖੂਨ ਦਾ ਦੌਰਾ ਬਣਦਾ ਰਹੇ, ਫੇਰ ਬੰਦਾ ਬਚਾਅ ਚ ਰਹਿੰਦਾ।
ਫਿਰ ਹੁਣ ਸਾਰੇ ਜ਼ਖਮ ਸੁਕਾਉਣ ਵਾਸਤੇ
ਜਿੰਨੀ ਗਰਮੀ ਨਿਕਲਦੀ ਹੈ ਬੰਦੇ ਦੀ ਉਨੀ ਚੰਗੀ ਰਹਿੰਦੀ ਆ।
ਔਰ ਰਿੜਕ ਰਿੜਕ ਕੇ ਮਰਨਾ ਕਿ ਸਿੱਧਾ ਹੀ ਮਰਨਾ, ਇਹ ਵੀ ਸੋਚ ਲਓ।
ਨਾ ਕੋਈ ਗੱਲ ਨਹੀਂ, ਜਦੋਂ ਉਦੋਂ
ਲੈ ਦੱਸ ਮਾਮੇ ਯਾਰ।
ਜਦ ਆ ਜਾਣਾ ਆਪਣਾ।
ਨਹੀਂ, ਉਹ ਤਾਂ ਚੱਲ ਪਤਾ ਨਹੀਂ ਹੈਗਾ ਵੀ ਜਦ ਕਦ ਬੰਦੇ ਦੇ ਸਾਹ 'ਚ ਸਾਹ ਨਿਕਲ ਜਾਂਦੇ ਆ, ਪਰ ਤੈਨੂੰ ਇਹਦਾ ਪਰਹੇਜ਼ ਕਹਿੰਦੇ ਵੀ ਆਪਣੇ ਪਰਹੇਜ਼ ਰੱਖ, ਕੋਈ ਗੱਲ ਨਹੀਂ, ਦੋ ਦਿਨ ਨਾ ਜਾ ਬਾਹਰ, ਇੰਨੇ ਚ ਕਿਆ ਹੋਣ ਲੱਗਿਆ ਤੇਰਾ?
ਹਾਂ
ਦੋ ਦਿਨ ਨਾਲ ਕਿਆ ਉਹ ਜਿੱਤ ਜੂਗੇ, ਹਾਰ ਜੂਗੇ? ਮਾਮੇ ਸਾਨੂੰ ਤੇਰੇ ਪਰ ਗਰਵ ਆ ਵੀ ਜਦ ਤੱਕ ਤੂੰ ਟੀਮ 'ਚ ਜਿੱਤੂਗੇ ਹੀ ਨਹੀਂ ਹਾਰ ਜੂਗੇ।
ਮੈਚ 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 ਕਰੀ ਜਾਂਦਾ, ਕਿਆ ਇਹਨਾਂ ਗੱਲਾਂ 'ਚ।
ਸਾਡਾ ਤਾਂ ਇੱਕ ਜਰਾ ਫੋਨ ਤੇ ਹੀ ਮੈਚ ਦੇਖਦਾ, ਅਸੀਂ ਤਾਂ ਤਾਂ ਨਾ ਸਿੱਧੂ ਵਾਲਾ ਤਾਂ ਫੇਰ ਵੀ ਖੇਡਣ ਜਾਂਦਾ।
ਉਹਨੂੰ ਤਾਂ ਤਾਂ ਵੀ ਨਹੀਂ ਦੇਖਣ ਦਿੰਦੇ ਅਸੀਂ, ਗਾਲਾਂ ਕੱਢਦੇ ਆ।
ਕਿਆ ਯਾਰ ਬਣੋਈ ਤਾਂ ਜਮੇ ਬੇਇੱਜ਼ਤੀ ਕਰਾਈ ਪਈ। ਤੂੰ ਮਾੜਾ ਮਾੜਾ ਵਾਲੀਬਾਲ ਖੇਡ।
ਇਹ ਸਾਡਾ ਕਹਿਣਾ ਮੰਨਦਾ, ਇਹਨੂੰ ਕਹਿੰਦੇ ਤੀਵੀਆਂ ਦੀ ਇੱਜ਼ਤ ਕਰਨਾ।
ਕਈ ਵਾਰ ਅਰੇ ਕੰਮ ਕਰਦਾ ਸੀ
ਉਹ ਕਹਿਣਾ ਕੂੜਾ ਦੀ ਗੱਲ ਨਹੀਂ, ਉਹ
ਪੁੱਛ ਲਓ ਵੀ ਕਰਦੀਆਂ ਨੇ।
ਉਹ ਸਹਿਣ ਸਹਿਣ ਸ਼ਕਤੀ ਜ਼ਿਆਦਾ ਹੈ।
ਕਹਿਣਾ ਕੂੜੇ ਦੀ,
ਮਾਮੂ
ਉਹ ਕਹਿਣ ਕੂਣ ਦੀ ਗੱਲ ਨਹੀਂ,
ਹਾਂ।
ਹਾਂ,
ਕਹਿਣ ਕੂਣ ਦੀ ਗੱਲ ਨਹੀਂ, ਨਾ ਛਾਲ ਮਾਰਨ ਜੋਗਾ,
ਕਈ ਵਾਰ ਤਾਂ ਮੈਨੂੰ ਐ ਕਹਿੰਦੀ ਵੀ ਤੇਰਾ ਫੋਨ ਭਗਾ ਕੇ ਮਾਰਦਾ।
ਨਾ ਭੱਜਣ ਜੋਗਾ, ਖੜ ਕੇ ਮਾਤਾ
ਨਹੀਂ ਦੱਸੋ ਵੀ ਕੀ ਹੁੰਦਾ।
ਨਾ ਤੂੰ ਜਿਹੜਾ ਇੰਨਾ ਮੇਰੀ ਗੱਲ ਸੁਣ, ਇਹ ਗੱਲ ਕਰ, ਜਿਹੜਾ ਤੂੰ ਇੰਨਾ ਖੁਸ਼ ਹੋ ਕੇ ਕਹਿੰਦਾ, ਤੈਨੂੰ ਕਿਆ ਪਤਾ ਵੀ ਮੇਰੇ ਨਾਲ ਕਿਆ ਬੀਤਦੀ ਹੋਊਗੀ।
ਤਮਾਸ਼ਾ ਦੇਖਣ ਜੋਗਾ।
ਇਹ ਹਾਂ, ਅਸੀਂ ਇਹ ਦੱਸ
ਇਹ ਗੱਲ ਤੂੰ ਕਿਆ ਕਹਿੰਦਾ, ਪਰਿਵਾਰ ਦੇ ਵਿੱਚ ਜਾਂ ਚੱਲਣਾ ਨਾ ਤਾਂ ਪੈਰ ਦੋਹੇ ਪਹੀਏ ਬਰਾਬਰ ਚੱਲਣੇ ਚਾਹੀਦੇ, ਠੀਕ ਹੈ ਨਾ?
ਹੱਸ ਕੇ
ਹੁਣ ਤੂੰ ਆਕੜਿਆ ਬੈਠਾ, ਉਹ ਤੇਰੀਆਂ ਮਿੰਨਤਾਂ ਕਰਦੀਆਂ, ਇੱਕਣਾ ਤਾਂ ਫਿਰ ਗਲਤ ਹੋ ਜਾਂਦਾ ਕੰਮ।
ਤਾਂ ਪਰਿਵਾਰ ਚੱਲਦਾ।
ਉਹ ਤੇਰੇ ਫਾਇਦੇ ਵਾਸਤੇ ਤੈਨੂੰ ਕਹਿੰਦੀ ਵੀ ਧੁੱਪ ਚ ਨਾ, ਵੀ ਤੇਰੀ ਬਾਂਹ 'ਚ ਇਨਫੈਕਸ਼ਨ
ਉਹ ਮੈਂ ਮੰਨ ਗਿਆ ਬਾਈ ਤੇਰੀ ਗੱਲ, ਪਹਿਲੇ ਗੱਲ ਤਾਂ ਸੁਣ ਲੈ। ਅੱਜ ਤਾਂ ਮੇਰੀ ਇਹ ਪ੍ਰੋਬਲਮ ਕਰਕੇ ਹੋ ਗਿਆ, 365 ਦਿਨ ਮੇਰੇ ਨਾਲ ਇਹ ਹੁੰਦਾ
ਉਹ ਤਾਂ ਕਹਿ ਹੁੰਦਾ ਤਾਂ
ਕਾਤੇ ਹੁੰਦਾ ਸਾਰੀ ਫੈਮਿਲੀ ਨੂੰ ਚੱਕਣ ਵਾਲਾ ਇੱਕ ਬੰਦਾ ਹੋਵੇ, ਅਸੀਂ ਉਹਨੂੰ ਇਹ ਨਾ ਘੂਰ ਕੇ ਰੱਖੂਗੇ ਫਿਰ?
ਵੀ ਖੇਲਣਾ ਹੀ ਨਹੀਂ।
ਦੱਸ ਪਹਿਲਾਂ ਮੈਨੂੰ, ਸਾਰੀ ਫੈਮਿਲੀ ਨੂੰ ਇੱਕ ਬੰਦਾ ਚੱਕਣ ਵਾਲਾ
ਲੈ
ਘੂਰ ਕੇ ਰੱਖਣਾ ਵਾ।
ਘੂਰ ਕੇ ਹੀ ਰੱਖਣਾ ਪੈਣਾ ਹੁਣ।
ਹੁਣ ਆਇਆ ਹੋ ਗਿਆ
ਤੂੰ ਮਾੜਾ ਮੋਟਾ ਟੇਕ ਲੈ ਕਿਸੇ ਪਾਸੇ ਨੂੰ, ਇਹ ਠੀਕ ਨਾ ਸਾਡਾ ਹੈਗਾ
ਇਹ ਚਰਨਜੀਤ ਘੂਰ ਕੇ ਲਗਾ, ਇਹ ਚਰਨਜੀਤ ਘੂਰ ਕੇ ਲਗਾ ਪਟਿਆਲਾ ਹੈ।
ਇਹ ਨਾ ਖੜ ਜਾਣੀ ਭਾਬੀ, ਤੂੰ ਨਾ ਸਾਡੇ ਵੀਰੇ ਨੂੰ ਇੰਨਾ ਵੀ ਨਾ ਦਵਾ।
ਹਾਂ ਲੈ ਉੱਡ ਗਿਆ।
ਇਹ ਘੂਰ ਕੇ ਕਹਿੰਦੇ ਕਹਿੰਦੀ ਪਟਿਆਲਾ ਕਹਿ।
ਵੀਰਾ ਦੌੜੇ ਵਾਲਾ ਵੀਰਾ ਦੌੜਾ।
ਏ ਭਾਬੀ, ਤੂੰ ਇੰਨਾ ਵੀ ਨਾ ਸਾਡੇ ਵੀਰੇ ਨੂੰ ਦਵਾ, ਜੁੱਤੀ ਨਾ ਸਮਝ ਆਪਣੇ ਪੈਰ ਦੀ, ਇੱਜ਼ਤ ਕਰ ਇਹਦੀ।
ਆਪਾਂ ਇੱਧਰ। ਹੈਲੋ, ਚੱਪ ਸਾਰੇ ਚੱਪੋ, ਕਰਨ ਸਲਾਹ ਦੇਣ ਲੱਗਾ ਕੋਈ, ਚੱਲ ਦੇ ਕਹਿ।
ਮਾਮੀ ਜਿਵੇਂ ਤੁਸੀਂ ਕਹਿੰਦੇ ਤੇ ਵੀ ਜਿਵੇਂ ਪਰਿਵਾਰ ਨਾਲ ਇੱਕ ਬੰਦਾ ਚੱਕਣੇ ਵਾਲਾ, ਉਹਨੂੰ ਘੂਰ ਕੇ ਰੱਖੂਗੇ। ਸਾਡੇ ਤੇ ਦੋ ਬੰਦੇ ਆ ਮਾਸੀ, ਇੱਕ ਨੂੰ ਘੂਰ ਕੇ ਬਹੁਤ ਰੱਖਦੀ ਆ।
ਸੁਣ ਲਓ,
ਆ ਕੋਈ ਪੰਪ ਨਵੇਂ ਕਰ ਦਿੰਦਾ।
ਫਿਰ ਹਾਂ।
ਨਹੀਂ, ਮੈਨੂੰ ਇੱਕ ਦਿਨ ਬਹੁਤ ਤਰਸ ਆਇਆ, ਮੈਂ ਕਿਹਾ ਹੁਣ ਅੱਗ ਲੱਗ ਜਾਣਾ, ਹੁਣ ਮੈਂ ਤਾਂ ਬੈਠਣਾ ਤੇ ਕੀ ਕਹਿੰਦਾ, ਹਾਏ ਹੁਣ ਮੈਂ ਫੋਨ ਚੱਕ ਲਿਆ, ਹੁਣ ਸਾਲਾ ਕਲੇਸ਼ ਹੋਈ ਜਾਣਾ।
ਦੇਖਦਾ ਹੀ ਨਹੀਂ, ਹੁਣ ਚੱਲਦਾ ਆਈਪੀਐਲ ਮੈਚ ਰਾਤ ਨੂੰ
ਆਈਪੀਐਲ ਤਾਂ ਖਤਮ ਹੋਣੇ, ਹੁਣ ਇੰਡੀਆ ਦਾ T20 ਚੱਲਦਾ, ਉਹ ਦੇਖਣਾ। ਜਦੋਂ ਇੰਡੀਆ ਦੇ ਮੈਚ ਆਉਣੇ ਉਧਰ ਦੇਖਣਾ, ਹੋਰ ਕੋਈ ਨਹੀਂ ਦੇਖਣਾ।
ਹਾਏ, ਮੈਂ ਤਾਂ 1-2 ਵਜੇ ਤੱਕ ਕੇ ਸੁਣ ਜਾਂਦੀ ਆ।
ਉਹ ਵੀ ਤਾਂ 1-2 ਵਜੇ ਸੌਂਦੀ ਹੈ, ਨਾਟਕ ਦੇਖਦੀ ਹੈ। ਜਿੱਦਣ ਮੈਂ ਮੈਚ ਦੇਖਣ ਲੱਗ ਗਿਆ, ਉਦੋਂ ਗਿਣਤੀ ਜਾ ਜਾਣਾ।
ਇਹ ਪਰ ਇੱਕ ਦੂਜੇ ਨੂੰ ਕਹਿਣ ਜੋਗੇ ਨਹੀਂ, ਇਹ ਨਾਟਕ ਦੇਖੀ ਜਾਂਦੀ ਆ, ਉਹ ਮੈਚ ਦੇਖੀ ਜਾਂਦੀ।
ਮੈਂ ਤਾਂ ਮੈਚ ਜਿੱਦਣ ਦੇਖਣਾ, ਇੰਡੀਆ ਦਾ ਮੈਚ ਆਉਣਾ, 10 ਮੈਚ ਆਉਣੇ, 10 ਦੇਖਣੇ ਬਸ।
ਲਗਾਤਾਰ?
ਬਸ ਲਗਾਤਾਰ ਥੋੜੋ, ਕੋਈ ਹਫ਼ਤੇ ਬਾਅਦ ਆਉਣਾ, ਕੋਈ 15 ਦਿਨ ਬਾਅਦ।
ਫਿਰ ਤਾਂ ਠੀਕ ਹੈ। ਫਿਰ ਤੂੰ ਵੀ ਹੁਣ 2 ਦਿਨ ਛੱਡ ਦੀ, ਇੱਜ਼ਤ ਕਰ ਲੈ ਭੈਣ।
ਤੂੰ ਨਾਟਕ ਛੱਡ।
ਕਹ ਛੱਡ ਤੂੰ ਵੀ ਲੈ।
ਇਹ ਮਾਮੇ ਨੂੰ ਕਿਹੜੇ ਪਤਾ ਲੱਗਣਾ।
ਚੱਲ ਠੀਕ ਹੈ।
ਮਾਮਾ ਆਪ ਖੇਡਣਾ ਛੱਡਦਾ ਨਹੀਂ, ਉਹਨੂੰ ਕਹਿੰਦਾ ਤੂੰ ਨਾਟਕ ਛੱਡ। ਆਪ ਕਹਿੰਦਾ ਮੈਂ ਖੇਡਣਾ ਨਹੀਂ ਛੱਡਣਾ।
ਦੇਖਦੀ ਆ ਮੈਂ ਤਾਂ ਮੈਂ ਤਾਂ ਸਿਨੇਮੇ ਚ ਰੋਲ ਕਰ
ਉਹ ਮੈਨੂੰ ਤਾਂ ਇਹਦੇ ਪਿੱਛੇ ਨਹੀਂ ਕਲੇਸ਼ ਹੁੰਦਾ ਹੈ ਵੀ ਇਹ ਵੀ ਨਾ ਦੇਖ।
ਫਿਰ ਉਹਦੇ ਕਰਕੇ ਕਹਿੰਦੇ ਨਿਗਾਹ ਨਾਲ ਨਹੀਂ ਲਾਉਣੀ ਹਜੇ।
ਵੀ ਡੋਲ ਪੈਂਦਾ, ਉਹ ਵੀ ਤਾਂ ਦੇਖੋ।
ਜਸਮੀਨ ਜਮਾ ਹੀ ਨਹੀਂ ਕੁਛ ਹੁੰਦਾ।
ਇਹ ਤਾਂ ਗੱਡੀ ਚਲਾਉਣ ਸਾਨੂੰ ਲੈ ਗਏ ਉੱਥੇ ਵੀ ਆਹ ਮੈਚ ਉਹ ਲੈ ਕੇ ਆਉਣਾ, ਬੈਟ ਭਾਰੀ ਨਹੀਂ ਲੈ ਕੇ ਆਉਣਾ, ਮੈਨੂੰ ਪੁੱਛੋ ਫਲਾਣਾ ਨਹੀਂ ਲੈ ਕੇ ਆਉਣਾ। ਮੈਨੂੰ ਹਾਸੀ ਆਵੇ ਕਿ ਮੈਨੂੰ ਗੁੱਸਾ ਚੜੇ ਵੀ ਭਾਈ ਘਰ ਜਾ ਕੇ ਗੱਲ ਕਰ ਲਈ, ਬੈਟ ਵਾਲੇ ਕਿਹੜਾ ਤੇਰੇ ਕਰਕੇ ਹੀ ਬੈਠੇ ਆ ਦੁਕਾਨ ਵਿੱਚ, ਤੂੰ ਸਾਨੂੰ ਤਾਂ ਬਚਾ ਦੇ ਸਿਰੇ। ਕੱਲ ਵੀ ਰੋਪੜ ਤੁਸੀਂ ਉਹ ਕਹਿੰਦੇ ਸੀ ਪਹੁੰਚ ਗਏ, ਬਸ ਮੈਂ 15 ਮਿੰਟਾਂ ਵਿੱਚ ਆਇਆ, ਮੈਂ ਰੋਪੜ ਪਹੁੰਚਿਆ ਮੁੰਡੇ ਦਵਾਈ ਤੋਂ ਜਦੇ। ਫਿਰ ਮੈਨੂੰ ਐਂ ਸੀ ਜੇ ਤਾਂ ਖੇਲਣ ਨਹੀਂ ਜਾਣਾ, ਫਿਰ ਤੇਰਾ ਕਹਿਣ ਦਾ ਮਤਲਬ ਮੈਨੂੰ ਤੂੰ ਫੋਨ ਨਾ ਕਹਿ ਵੀ ਅਗਲੇ ਮੇਰੇ ਤਾਂ ਐਮਰਜੈਂਸੀ, ਮੈਂ ਨਹੀਂ ਆ ਸਕਦਾ।
ਹਾਂ।
ਇਹ ਗੇੜਾ ਲਾਉਣ ਗਏ, ਝੂਠ ਬੋਲਦਾ ਬੰਦਾ, ਉੱਥੇ ਬੰਦੇ ਹੀ ਨਹੀਂ ਆਏ ਰੱਬ ਦੇ
ਨਾ, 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 ਨਾ। ਨਾ ਜੇ ਗੱਲ ਤਾਂ ਸੁਣਦਾ, ਆਪਾਂ ਘਰ ਕਿੰਨੇ ਵਜੇ ਆਏ ਆ?
ਜਦੇ ਆ ਗਏ 5:30 6 ਵਜੇ।
ਡਾਕਟਰ ਕਿੰਨੇ ਵਜੇ ਬੈਠੇ ਆ?
ਡਾਕਟਰ ਤਾਂ ਬੈਠੇ ਹੀ ਸੀ ਉੱਥੇ।
ਕਿੰਨੇ ਵਜੇ ਤੇ ਆਪਾਂ ਉੱਥੇ ਡਾਕਟਰ ਵਾ? ਆਪਾਂ ਘਰ ਤੋਂ ਕਿੰਨੇ ਵਜੇ ਆਏ ਆ?
ਭਾਜੀ, 5 ਵਜੇ।
5 ਵਜੇ ਘਰ ਆ ਗਏ, 5 ਵਜੇ ਤੋਂ ਤੁਰੇ।
ਨਾ, 5, 5:30 ਵਜੇ ਆ ਗਏ।
5:30, 6।
ਛੱਡ ਦਿਓ, 2 ਮਿੰਟ ਗੱਲ ਤਾਂ ਭੈਣੇ, ਮੇਰੇ ਪਾਸ ਗੱਡੀ ਸੀ, ਅੱਧਾ ਘੰਟਾ ਜਾਣ ਨੂੰ ਲੱਗ ਗਿਆ। ਅੱਧਾ ਘੰਟਾ ਆਉਣ ਨੂੰ ਕਿੰਨਾ ਟਾਈਮ ਹੋ ਗਿਆ?
ਹਵਾਈ ਜਹਾਜ਼ ਬਣ ਗਿਆ, ਹਵਾਈ ਜਹਾਜ਼।
ਲੈ। ਅੱਛਾ ਬਾਈ, ਮੇਰੀ ਗੱਲ ਸੁਣ, ਝੂਠ ਨਾ ਬੋਲੀ। ਰੋਪੜ ਸੜਕ ਹੈਗੀ, ਤੈਨੂੰ ਲੱਗਦਾ ਵੀ ਮੈਂ ਇੱਥੇ 70 ਦੀ ਸਪੀਡ ਪਰ ਵੀ ਗਿਆ ਹੋਊਂਗਾ?
ਨਹੀਂ ਚੱਲ।
ਕਿੰਨੀ ਟੁੱਟੀ ਹੋਈ ਦੇਖੀ ਆ?
ਉਹ ਚੱਲ ਉਹਨੂੰ ਤੇਜ਼ ਲੱਗਿਆ ਉਹਨੇ ਕਹਿ
ਅੱਧਾ ਘੰਟਾ ਜਾਣ ਨੂੰ, ਅੱਧਾ ਘੰਟਾ ਆਉਣ ਨੂੰ, 6 ਵੱਜ ਗਏ, ਅੱਧਾ ਘੰਟਾ ਸਾਨੂੰ ਉੱਥੇ ਲੱਗ ਗਿਆ, 6:30 ਹੋ ਗਏ।
ਕਿੱਥੇ ਲੱਗ ਅੱਧਾ ਘੰਟਾ?
ਉੱਥੇ ਦਵਾਈ ਲੈਂਦਿਆਂ ਨੂੰ।
ਉੱਥੇ ਕਿੱਥੇ ਅੱਧਾ ਘੰਟਾ ਲੱਗਿਆ ਮੈਨੂੰ?
ਆ ਲੈਟਰੀਨ ਤਾਂ ਲੱਗ ਚੱਲ 15 ਮਿੰਟ ਲੱਗ ਗਏ।
ਚੱਲ 25 ਮਿੰਟ ਲੱਗ ਗਏ ਹੋਣਗੇ।
10 ਮਿੰਟ ਵੀ ਨੀ ਵੀਰ ਜੀ ਲੱਗੇ।
ਚੱਲ ਹਾਂ, ਡਾਕਟਰ
ਚੱਲ ਸਮਝ ਲਓ, ਆ ਤੈਨੂੰ ਪਰਚੀ ਕਟਾਈ, ਡਾਕਟਰ ਨੇ ਚੈੱਕ ਕਰਿਆ।
ਪਰਚੀ ਵੀ ਨਹੀਂ ਕਟਾਈ, ਪਰਚੀ ਸਾਡੇ ਕੋਲ
ਦਵਾਈ ਨਹੀਂ ਸਾਡੇ ਕੋਲ 10 ਮਿੰਟ।
ਸਾਡੇ 15-20 ਮਿੰਟ ਲੱਗ ਗਏ।
ਹਾਂ।
15-20 ਮਿੰਟ ਸਾਡੇ ਉੱਤੇ ਲੱਗ ਗਏ। ਕਿੰਨਾ ਟਾਈਮ ਹੋ ਗਿਆ? 6:45 ਹੋ ਗਏ। ਹੁਣ 6:45 ਤੇ ਆ ਕੇ ਮੈਂ ਉੱਥੇ ਦੱਸ ਕਿਹਨੂੰ ਕਹੂੰਗਾ ਵੀ ਆ ਜਾਓ ਖੇਲੀਏ, ਵੀ ਲਾਈਟਾਂ ਲਾਈਆਂ ਹੋਈਆਂ ਮੈਂ।
ਅੱਛਾ, ਬੜੇ ਨੇ ਤੁਹਾਡੀ ਮਿੰਨਤ ਕਰੀ, ਮਾਂ ਅਸੀਂ ਕਿੱਥੇ ਚੱਲੇ, ਤੁਸੀਂ ਕਹਿ ਸੌਦੇ ਲੈਣ ਚੱਲੇ।
ਤਾਂ ਮੈਂ ਤਾਂ ਤੈਨੂੰ ਜਾਣ ਕੇ ਕਹਿਣੇ ਨੇ ਮੈਂ ਚੜਾਵਾਂ ਇਹਨੂੰ ਮੈਂ।
ਲੈ।
ਲੈ, ਅਬ ਚੜਾਉਣ ਦੀ ਕੀ ਗੱਲ ਸੀ?
ਹਾਂ, ਜਦ ਇਹਨੂੰ ਵੀ ਪਤਾ ਹੈ ਵੀ ਇੰਨਾ ਟਾਈਮ ਹੋ ਗਿਆ।
ਆਹ ਚੜਾਈ ਚੜਾਈ ਦਾ ਤਾਂ ਪੰਗਾ ਹੋਇਆ ਪਿਆ।
ਨਹੀਂ, ਜਦ ਇਹਨੂੰ ਪਤਾ ਹੈ, ਜਦ ਇਹਨੂੰ ਪਤਾ ਵੀ ਇੰਨਾ ਟਾਈਮ ਹੋ ਗਿਆ, ਮੇਰੇ ਘਰ ਤੇ ਲਾਈਟਾਂ ਲੱਗੀਆਂ।
ਚੜਾਵਾਂ ਮੇਰੀ ਗੱਲ ਸੁਣ, ਤੇਰੇ ਨਿਕਲੀ ਉਹ ਮਾਤਾ ਨਹੀਂ, ਤੇਰੇ ਚਟਾ ਕੇ ਮੈਂ ਤੈੜ ਤੈੜ ਮਾਰਨਾ।
ਇੰਜਣ ਹੋ ਜਾਣਾ ਤਾਂ।
ਚੜੀ ਜਾਂਦਾ ਇੰਜਣ ਤੇਰਾ ਮੈਂ ਹੁਣ ਕਰ ਦੇਣਾ ਤਾਂ। ਮੈਂ ਕਹੀ ਜਾਂਦਾ ਕਾਹਨੂੰ ਕਹਿਣਾ ਕੁਛ ਕਾਹਨੂੰ।
ਮੈਂ ਕਿਹਾ ਇਹਨਾਂ ਨੂੰ ਕੱਲ ਕਹਾ।
ਮੁੰਡੇ ਵਾਲਾ ਹੋ ਗਿਆ ਤੂੰ, ਮੁੰਡੇ ਦੇ ਸਾਹਮਣੇ ਤੇਰੇ ਥੱਪੜ ਮਾਰਦਾ ਵੀ ਨਹੀਂ ਮੈਂ ਚੰਗਾ ਲੱਗਦਾ। ਸ਼ਰਮ ਕਰ ਲੈ ਭੋਰਾ।
ਬਸ ਆਉਣੇ ਆ।
ਚੌਰਿਆ।
ਇਹ ਸੀਰੀਅਸ ਆ? ਆ ਨਹੀਂ।
ਚੌਰਿਆ, ਸ਼ਰਮ ਕਰ ਲੈ।
ਆ ਨਹੀਂ, ਸੀਰੀਅਸ ਤਾਂ ਚਾਚਾ ਕੇ ਮਜ਼ਾਕ ਕਰਦਾ ਤਾ।
ਮਜ਼ਾਕ ਹੈ। ਇਹ ਨਹੀਂ ਇੰਜਣ ਕਰਾਉਣਾ ਆਪਣਾ ਚਾਹੇ ਘਰ ਜਾ ਕੇ ਕਰ।
ਇਹ ਮੈਨੂੰ ਸੱਚੀਓ ਲੱਗਿਆ ਚਾਚਾ ਸੀਰੀਅਸ ਹੋ ਗਿਆ।
ਜਾ ਕੇ ਅੱਜ ਜਾਂਦੇ ਹਾਂ ਜਾ ਕੇ।
ਮਾਸੜ ਹੁਣ ਕੋਈ ਪ੍ਰੋਬਲਮ ਤਾਂ ਨਹੀਂ ਹੈ?
ਨਹੀਂ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਨਾ ਜਲਨ ਤਾਂ ਹੋਊਗੀ, ਸਟੰਟ ਪਿਆ ਹੋਇਆ ਨਾ।
ਨਾ, ਬਾਥਰੂਮ ਤਾਂ ਠੀਕ ਆ?
ਬਾਥਰੂਮ ਐਨ ਠੀਕ ਆ ਉਹਨਾਂ ਨੂੰ, ਜਲਨ ਹੁੰਦੀ ਹੈ ਜਾਣੀ ਕਿ।
ਉਹ ਤਾਂ ਫਿਰ ਹੁਣ
ਉਹ ਸਟੰਟ ਕਰਕੇ ਹੋਣੀ ਹੈ, ਜਦ ਤੱਕ ਸਟੰਟ ਨਹੀਂ ਨਿਕਲਦਾ।
ਨਾਲੇ ਆਪਰੇਸ਼ਨ ਜ਼ੋਰ
ਜ਼ਖਮ ਤਾਂ ਹੈਗੇ ਆ ਉਹਨਾਂ ਦੇ ਅੰਦਰ। ਉਹਨਾਂ ਦੇ ਕਿਹੜਾ ਅੰਦਰ ਟਾਂਕਾ ਟੂੰਕਾ, ਜਾਣੀ ਕਿ ਉਹਨਾਂ ਡਾਕਟਰ ਨੇ ਜਿਹੜੀ ਇੰਨਾ ਕੁ ਸੁਰਾਖ ਤਾ ਗੁਰਦੇ ਚ ਬਾਥਰੂਮ ਵਾਲੀ ਪੈਪ ਚ, ਉਹਨੂੰ ਖੁੱਲਾ ਕਰਿਆ ਹੋਇਆ ਨੇ, ਕੱਟ ਲਾਇਆ ਹੋਇਆ ਡਾਕਟਰ ਨੇ, ਕਟਿੰਗ ਕਰੀ ਹੋਈ ਆ ਮਾਸ ਦੀ, ਫਾਲਤੂ ਮਾਸ ਕੱਟਤਾ ਉਹਦੇ।
ਤਾਂ ਨਹੀਂ ਮੁੜ ਕੇ ਦੁਬਾਰਾ
4 ਤਰੀਕ ਨੂੰ ਜਾਣਾ ਸੀ ਸਟੰਟ ਕਰਾਉਣ, 4 ਜੁਲਾਈ ਨੂੰ।
ਅੱਛਾ, ਹੁਣ ਉਹ ਨਿਕਲੂਗਾ ਸਟੰਟ ਜਿਹਾ?
ਉਹ ਕਢਾਉਣਾ ਪੈਂਦਾ ਕਹਿੰਦੇ 6 ਹਫ਼ਤੇ ਬਾਅਦ। ਅੱਗੇ ਮੈਂ ਆਪਣੀ ਮੰਮੀ ਦੇ ਵਿੱਚ ਚੱਲ ਗਈ, ਉਹ ਕਢਾਇਆ ਹੀ ਨਹੀਂ ਅਸੀਂ, 3 ਸਾਲ ਬਾਅਦ ਕਢਾਇਆ। ਡੈਡੀ ਬਾਅਦ 'ਚ ਪਿੱਛੇ ਨੂੰ ਬਹੁਤ ਦਿੱਕਤ ਨਹੀਂ ਤੀ ਹੋ ਗਈ 12ਵੇਂ ਮਹੀਨੇ 'ਚ। ਉਹ ਡਾਕਟਰ ਕਹਿੰਦਾ ਇਹ ਕਢਾਉਣਾ ਹੀ ਪੈਂਦਾ 6 ਹਫ਼ਤੇ।
ਮਾਮੇ ਯਾਰ, ਹੋ ਜਾ ਛੇਤੀ ਠੀਕ, ਕਿਤੇ ਘੁਮਾ ਲਿਆ ਸਾਨੂੰ, ਘਰ ਦੇ ਤਾਂ ਲੈ ਕੇ ਨਹੀਂ ਜਾਂਦੇ।
ਉਹ ਹਾਂ।
ਉੱਥੇ ਚੱਲਾਂਗੇ ਚਿੜੀਆ ਘਰ 'ਚ, ਕਿੱਥੇ ਆ ਉਹ?
ਲੈ ਚਿੜੀਆ ਘਰ ਚ ਇੱਕ ਦਿਨ ਚ ਮੁੜੀ ਆਉਣਾ ਜਾ ਕੇ।
ਆਪਾਂ ਬਹੁਤ ਲੜਦੇ ਭਾਬੀ, ਮੈਂ ਨਹੀਂ ਲੜਨਾ। ਦੇਖੀ ਇਹ ਦੇਖੀ, ਤੁਸੀਂ ਠੀਕ ਹੋ ਜਾਓ, ਆਪਾਂ ਕਿਤੇ ਬਾਹਰ ਕੁਝ ਚੱਲਾਂਗੇ।
ਵੰਡਰਲੈਂਡ।
ਕੋਈ ਨਹੀਂ।
ਕੱਢ ਲਿਓ ਫਰਿੱਜਾਂ ਚੋਂ ਕਿਤੇ ਵਿਛਾ ਲਿਓ।
ਫਰਿੱਜ ਚ ਲੱਗ ਜਾ।
ਤੇ ਜਿੱਦਣ ਮੈਂ ਹੁਣ ਮਾਲਾ ਨੂੰ ਆਊਗਾ ਵੀ ਜਿੰਨੀ ਵੀ ਆਊਗਾ ਵਿੱਚ ਬਹਿ ਜੀ।
ਬਸ ਉਹਦਾ ਆ ਜਾ ਤੂੰ ਵੇਖ, ਆ ਦੇਖ, ਆ ਬਦਲ ਗਈ ਹੁਣ ਜੀ, ਆ ਬਦਲ ਗਈ ਫਿਰਦੀ ਹੁਣ।
ਨਹੀਂ ਮਾਸੀ।
ਓਏ ਮੇਰੀ ਗੱਲ ਸੁਣ ਲੈ, ਸਾਡੀ ਕੁੜੀ ਕਿਆ ਕਹਿੰਦੀ ਆ? ਕਈ ਮੈਨੂੰ ਕਹਿੰਦੇ ਬਾਲਟੀ ਚ ਘੁਮਾ ਕੇ ਲੈ ਕੇ ਆਓ।
ਮੈਂ ਤਾਂ ਕਿਹਾ ਫਰਿੱਜ ਦਾ ਖਾਣਾ ਬੜਾ, ਉਹਦਾ ਤਾਂ ਸਰ ਵਧਾਉਣਾ ਇਹਦਾ ਘੁੰਮੀ ਜੀ, ਅੱਧਾ ਘੰਟਾ ਕੱਢਣਾ ਹੀ ਹੈ।
ਗੱਲ ਸੁਣੋ, ਫਰਿੱਜ ਦੀ ਨਹੀਂ ਲੋੜ ਨਹੀਂ, ਤੁਸੀਂ ਆਈਸਲੈਂਡ ਲੈ ਚਲੋ।
ਚਲ, ਠੀਕ ਹੈ।
ਆ ਚੰਡੀਗੜ੍ਹ ਤੋਂ ਜਿਹੜਾ ਥੋੜਾ ਜਿਹਾ। ਹਾਂ।
ਰੋਪੜ ਵੀ ਹੈਗੇ।
ਉਹ ਭਾਈ ਕਦੋਂ ਬੁਲਾਈ ਚੱਲਾਂਗੇ ਤਿੰਨ ਦਿਨ।
ਤੂੰ ਰੋਪੜ ਜੋਗਾ ਹੀ ਬਸ, ਰੋਪੜ ਤੇ ਬਾਹਰ ਨਿਕਲਣਾ ਹੈ।
ਨਹੀਂ, ਮੈਂ ਨਹੀਂ ਨਿਕਲਣਾ ਬਈ, ਰੋਪੜ ਹੀ ਠੀਕ ਹੈ ਸਾਨੂੰ ਤਾਂ।
ਹੁਣ ਜਵਾਨ ਤੇਰੇ।
ਮਿੰਤਾ ਨਾ ਕਰੀ।
ਸਾਰੇ ਜਾਉਂਗੇ ਫਿਰ।
ਹੁਣ ਅਸੀਂ ਵੰਡਰਲੈਂਡ ਅਸੀਂ ਜਾਵਾਂਗੇ।
ਹਾਂ, ਕਿਉਂਕਿ ਤੈਂ ਕਿਹਾ ਵੀ ਮੈਂ ਰੋਪੜ 'ਚ ਹੀ ਰਹਿਣਾ ਹੈ।
ਰੋਪੜ 'ਚ ਰਹੀ ਤੂੰ ਹੁਣ।
ਬਟਰ ਮੈਂ ਮਿਲਨੇ ਕੇ ਆਏ ਟਮਾਟਰ ਤਾਂ ਮਿਲਨੇ ਵੰਡਰਲੈਂਡ।
ਜਿਹੜੀ ਵੰਡਰਲੈਂਡ ਆਪਣੀ ਮੋਟਰ ਵਰਗਾ ਨਜ਼ਾਰਾ ਹੋਣਾ, ਖੁੱਲਾ ਪਾਣੀ ਗਿਰਦਾ ਤੇ ਬੱਚੇ ਨੇ ਜਿੱਕਣਾ ਮਰਜ਼ੀ ਨਾਲ ਉਹ ਵੰਡਰਲੈਂਡ ਜਾਣਾ। 36 ਬਿਮਾਰੀਆਂ ਲਾ ਕੇ ਉਹਨੇ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਬੰਦੇ ਉੱਥੇ ਨਹਾਉਂਦੇ, ਕਿੱਦਾਂ ਕਿੱਦਾਂ ਦੇ ਨਹੀਂ। ਹੁਣ ਮੰਨ ਕੇ ਚਲੋ ਜਿੱਥੇ ਮਾਨਸੀ ਜਾਊਂਗਾ, ਮਾਨਸੀ ਨੂੰ ਮੋੜਨ ਥੋੜੋ ਲੱਗੇ ਵੀ ਤੈਨੂੰ ਅਗਲੇ ਦਾ ਆਪਣਾ 1500 ਰੁਪਏ ਲੈ ਕੇ ਪਾਣੀ 'ਚ ਬਾੜ ਦੇਣਾ, ਇਹਦੇ ਬਾਹ ਪਰ ਹੋਵੇ ਇਨਫੈਕਸ਼ਨ, ਠੀਕ ਹੈ ਨਾ? ਉਹ ਪਾਣੀ ਕਿੰਨੇ ਕਿੰਨੇ ਜਣਾਂ ਨੂੰ ਲੱਗਣਾ ਅੱਗੇ ਜਾ ਕੇ।
ਫਰਕ ਹੈ ਚੀਜ਼ ਦਾ।
ਉਹਦੀ ਗਲਾਸ ਲਿਆਓ।
ਕਹਿੰਦਾ ਤੇ ਪਾਣੀ ਵਧੀਆ ਜਾਂਦਾ, ਘਰ ਦਾ ਤਾਂ ਹੈ ਨਹੀਂ।
ਇਹ ਤਾਂ।
ਫੇਰ ਵੀਡੀਓ ਦੇਖੀ, ਕਹਿੰਦਾ ਉਹ ਪਾਣੀ ਇੰਨਾ ਵਧੀਆ।
ਕਹਿੰਦੇ ਇੱਥੇ ਪਾਣੀ ਤਾਂ ਫਰੈਸ਼ ਆ।
ਫਰੈਸ਼ ਪਾਣੀ ਜਾਂ
ਆਪਣੇ ਮੂੰਹੋਂ ਹੀ ਕਿਹਾ ਤਾਂ ਤੁਸੀਂ ਮੈਨੂੰ ਆਹ।
ਉਹ ਫਰੈਸ਼ ਪਾਣੀ ਹੈਗਾ, ਪਾਣੀ ਦਾ ਫਰੈਸ਼ ਦਾ ਕਹਿਣ ਦਾ ਭਾਵੇਂ ਇੱਕ ਸਾਈਡ ਤੇ ਤਾਜ਼ਾ ਪਾਣੀ ਪਈ ਜਾਂਦਾ, ਇੱਕ ਸਾਈਡ ਨੂੰ ਨਿਕਲਦਾ ਜਾਂ ਵਿੱਚ ਨਾ ਆਉਂਦਾ ਪਾਣੀ ਦਾ ਰਹਿੰਦੀ ਹੈ ਵਿੱਚ।
ਵੀ ਸਾਰਾ ਥੋੜਾ ਸਾਫ਼ ਕਰਦੇ ਹੋਣਗੇ, ਸਾਫ਼ ਕਰਦੇ ਕੋਈ ਸਾਫ਼।
ਚੱਲ ਵੰਡਰਲੈਂਡ ਕੈਂਸਲ, ਕੁੱਲੂ ਮਨਾਲੀ ਚੱਲਾਂਗੇ।
ਹਾਂ।
ਚੱਲੂਗੇ ਜਦ।
ਬਸ ਠੰਡ ਲਵਾਣੀ ਆ।
ਮੈਂ ਮਰ ਜਾ, ਹਾਏ ਨਹੀਂ ਗਿਰ ਗਈ। ਇਹ ਅੱਜ ਕਿੱਧਰ ਦੀਆਂ ਕਹਾਵਤਾਂ
ਸਾਡਾ ਮੁੰਡਾ ਬੁਲਦਲ ਗਿਆ।
ਕਰਨ ਉਹ ਚਿੰਬੜੇ ਨੂੰ ਨਾ ਦੇਖ ਲੈ ਗੱਲਾਂ।
ਹਾਂ, ਠੰਡ ਲਾਉਣੀ।
ਪਤਾ ਕੱਲ ਮੇਰਾ ਨੇ ਪਤਾ ਪਰਸੋਂ ਫੇਰ ਰੋਈ ਗਿਆ ਬੈੱਡ ਤੇ ਬੈਠਾ, ਮੈਨੂੰ ਲੈ ਜਾਓ, ਮੈਨੂੰ ਲੈ ਜਾਓ।
ਬਹੁਤ ਰੋਇਆ ਇਹ।
ਲੈ ਕੇ ਗਏ ਕਿਤੇ?
ਕਿਆ
ਤੇ ਹੁਣ
ਉਧਰ ਭਾਨੀ ਦਾ ਮਾਰੀ ਜਾਂਦਾ ਹੈ।
ਕਰੇਗਾ, ਛੁੱਟੀਆਂ ਆਏ ਲੱਗ ਗਰਮੀ ਬਹੁਤ ਆ।
ਭਾਨੀ ਮਾਰੂ ਗੱਲ ਤੇ ਤਾਂ ਮੂੰਹ 'ਚ ਬੋਲ ਪਾਈ ਜਾਂਦਾ, ਕਹਿੰਦਾ ਮੁੰਡੇ ਨੂੰ ਠੰਡ ਲੱਗ ਜਾਣੀ ਸਾਡੇ।
ਮੈਂ ਕੁੱਲੂ ਮਨਾਲੀ ਚ ਠੰਡਾ।
ਹਾਂ ਬਸ
ਬਰਫ ਠੀਕ ਆ ਮਾਮੇ।
ਹਜੇ ਨਹੀਂ, ਹਜੇ ਨਹੀਂ, ਉਹ ਐ ਜੀ ਵੈਦਰ ਜੇ ਜਾ ਹੋ ਰਿਹਾ ਹੁਣ ਉਹ ਜਾ ਉੱਥੇ ਕਹਾਂ ਲੇਹ ਲਦਾਖ ਆ, ਰੋਹਤਾਂਗ ਤੇ ਕਹਾਂ ਜਾ ਕੇ ਬਰਫ਼।
ਰੋਹਤਾਂਗ ਵਿੱਚ ਤਾਂ ਮੈਨੂੰ ਲੱਗਦਾ ਰੋਹਤਾਂਗ ਵਿੱਚ ਤਾਂ ਹੈਗੀ ਆ ਬਰਫ਼, ਪਰ ਕੁੱਲੂ
ਕੁੱਲੂ
ਕਸ਼ਮੀਰ 'ਚ ਚੱਲੋ ਫਿਰ।
ਮਨਾਲੀ
ਮਨਾਲੀ ਤੇ ਘੱਟੋ ਘੱਟ 150 200 ਕਿਲੋਮੀਟਰ ਗੱਡੀ ਅੱਗੇ ਜਾਣੀ ਹੈ ਤਾਂ ਜਾ ਕੇ ਕਿਤੇ ਬਰਫ਼ ਠੰਡੇ ਏਰੀਏ 'ਚ ਪਹੁੰਚਣਾ।
ਨਹੀਂ ਫਿਰ ਆਪਾਂ
ਹੁਣ ਉੱਥੇ ਜੇ ਮੰਨ ਕੇ ਚੱਲ ਵੀ 150 200 ਕਿਲੋਮੀਟਰ ਗੱਡੀ ਲੈ ਜਾਣੀ ਹੈ, ਸਮਝ ਲੈ ਤੇਰਾ ਘੱਟੋ ਘੱਟ 3 ਜਾਂ 4 ਹਜ਼ਾਰ ਦਾ ਡੀਜ਼ਲ ਖਰਚਾ। ਜਿਹੜੀਆਂ ਰਸਤੇ 'ਚ ਪਰਚੀਆਂ ਤੁਸੀਂ ਉਹ ਨਮਕ ਨਮਕਾਣਾ ਉਹ ਅਲੱਗ ਖਰਚਾ। ਫਿਰ ਹਿੱਲ ਏਰੀਆ ਰਿਸਕ, ਜਿਹੜਾ ਹਿੱਲ ਏਰੀਆ ਵਾਸਤੇ ਡਰਾਈਵਰ ਉਹ ਸਪੈਸ਼ਲ ਹੁੰਦਾ।
ਵਾਹ।
ਉੱਥੇ ਮੈਨੂੰ ਗੱਡੀ ਵੀ, ਮੈਂ ਗੱਡੀ ਨਹੀਂ ਚਲਾ ਸਕਦਾ, ਉੱਥੇ ਚੱਕਰ ਆ ਸਕਦਾ, ਖਾਈ 'ਚ ਗਿਰ ਸਕਦੀ ਗੱਡੀ, ਕੋਈ ਵੀ ਮਿਸਹੈਪਨ ਹੋ ਸਕਦਾ।
ਨਹੀਂ ਚਲਾ।
ਇਸ ਕਰਕੇ ਪ੍ਰੋਗਰਾਮ ਨੂੰ, ਟੂਰ ਨੂੰ ਕਰੋ ਕੈਂਸਲ ਤੁਸੀਂ।
ਉਹ ਮੰਜੇ ਜੋੜ ਕੇ ਲਾ ਦੋ ਚਾਰ ਕੁ ਤੰਬੂ ਜੇ ਉਹਦੇ ਵਿੱਚ ਫਸਾ ਦੋ ਇੱਕ ਦਿਨ ਬਰਫ ਸਿੱਟ ਕੇ।
ਤੁਸੀਂ ਨਨਕਾਣਾ ਸਾਹਿਬ ਦਾ ਬਣਾਓ ਪਲਾਨ।
ਕਹਿੰਦੀ ਜਾਣ ਦੇਖੀ
ਸਾਰੀ
ਕਰਨਾ ਭਰਜਾਈ ਦਾ ਪੱਖ ਤੇਰਾ
ਕਰਦੀ ਕਿਆ ਏ।
ਨਹੀਂ
ਸਾਰੇ
ਜਾਇਆ ਕੁੱਲੂ ਮਨਾਲੀ ਜਾਇਆ
ਜਾਏ ਕਿ
ਮੇਰੀ ਗੱਲ ਸੁਣੋ, ਮੇਰੀ ਗੱਲ
ਸਾਰੇ
ਜਾਇਆ ਹੁਣ ਤਾਂ ਤੈਨੂੰ ਸ਼ਿਮਲੇ ਵੀ ਭੇਜੂ।
ਵਿੱਕੀ ਵੀਰ ਜੀ ਤਾਜ਼ਾ ਪਾਣੀ ਪਾਊਗਾ ਮੋਟਰ ਦਾ, ਮੋਟਰ ਦਾ ਤਾਜ਼ਾ ਪਾਣੀ ਪਾਊਗਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ,
ਮੈਂ ਪਤਾ ਕਾਦੇ ਪਿੱਛੇ ਤੜਫਦੀ ਆ? ਕਿਉਂਕਿ ਸਾਡਾ ਕਰਨ ਨਾ ਕਿਤੇ ਨਹੀਂ ਜਾਂਦਾ, ਠੀਕ ਹੈ? ਸਕੂਲ ਤੋਂ ਘਰ, ਘਰ ਤੋਂ ਟਿਊਸ਼ਨ। ਉਹਨੇ ਛੁੱਟੀਆਂ ਕੱਟਣੇ ਵੀ ਨੇ, ਇਹਨੇ ਕਿੱਥੇ ਜਾਣਾ? ਮੈਂ ਸਿਰਫ ਇਹਦੇ ਕਰਕੇ ਕਹਿੰਦੀ ਵੀ ਚੱਲ ਇਹ 3-4 ਦਿਨ ਘੁੰਮੇ ਆਊਗਾ।
ਉਹ ਤਾਂ ਗੱਲ ਠੀਕ ਆ ਸਾਲ ਭਰ
ਆਪ ਅਸੀਂ ਤਾਂ ਕਿੱਥੇ ਜਾਣਾ ਹੈ? ਅਸੀਂ ਵੀ ਤੇਰੇ ਨਾਲ ਜਾਣਾ, ਸਾਡਾ ਨਾਲ ਤੁੱਕਾ ਲੱਗ
ਨਾ ਸਾਡਾ ਤੁੱਕਾ ਲੱਗ ਜੂਗਾ
ਐ ਯਾਰ,
ਜੂਗਾ।
ਤਾਂ ਮਾਰਦਾ ਹੈ।
ਉਹ ਪਾਕਿਸਤਾਨ ਦਾ ਕਰੋ, ਪਾਕਿਸਤਾਨ ਚੱਲਦੇ।
ਬੁੱਕੇ ਚ ਪਾਣੀ। ਹਾਂ
ਬਈ ਮੈਂ ਜਾਣਾ ਨਹੀਂ ਹੁਣ, ਲੈ ਇਹ ਹੁਣ ਮੈਂ ਜਾਣਾ ਨਹੀਂ ਲੈ।
ਨਾ ਨਾ, ਕਿੱਲੇ ਨੂੰ ਪਾਣੀ ਆ ਜਾਂਦਾ।
ਨਾ ਮੈਂ ਹੁਣ ਕਹਿਣਾ, ਹੁਣ ਤੂੰ ਮੈਨੂੰ ਕਹੀ ਦੇ, ਤੈਨੂੰ ਮੈਂ ਫੜੂੰਗੀ।
ਨਹੀਂ ਮੇਰੇ ਮੰਨੂ ਮੰਨੂ ਇਹ ਕਿਹਨੂੰ ਕਹਿੰਦੀ
ਨਾ ਨਾ, ਮੈਂ ਤੈਨੂੰ ਫੜ।
ਨਾਲੇ ਨਾਲੇ
ਆ ਵੀ ਮੈਨੂੰ,
ਹਾਂ, ਅੱਛਾ ਮਾੜੇ ਮਾੜੇ ਨਾਲ
ਇਹ ਕਿਹਨੂੰ
ਕੋਈ ਤੈਨੂੰ ਨਹੀਂ ਪਤਾ,
50 ਵਾਰ ਤਾਂ ਸੋਚਦੀ ਆ।
ਕਹਿੰਦੀ ਆ?
ਤੈਨੂੰ ਪਤਾ ਘਰੇ ਕਿਆ ਕਹਿੰਦੀ ਸੀ? ਇਹ ਕਹਿ ਦੇ ਇਹਨਾਂ ਨੂੰ ਚੱਲੀਏ, ਇਹ ਕਹਿ ਦੇ ਇਹਨਾਂ ਨੂੰ ਚੱਲੀਏ।
ਮੈਨੂੰ ਵੀ ਨਾ ਕੰਨ ਕਰਕੇ ਸੋਚਣਾ ਪੈਂਦਾ,
ਨਾਲੇ
ਆ ਲੈ, ਜੇ ਮੈਂ ਸੋਚਾਂ ਤਾਂ ਪੁੱਠਾ।
ਕੰਨ ਕਰਕੇ ਮੈਨੂੰ ਤਾਂ ਚੱਲੂ ਰਹਿਣ ਦੇ ਮੈਨੂੰ।
ਨਾਲੇ ਮੰਮੀ ਆਪੇ ਕਹਿੰਦੀ ਆ, ਓਏ ਚੱਲ ਡਰ ਹੁੰਦਾ ਏ।
ਹਲੇ ਦੇਖਿਆ, ਦੇਖ ਲਾ ਵੇ, ਭਲਾਈ ਦਾ ਵੀ ਜ਼ਮਾਨਾ ਨਹੀਂ ਵੇ।
ਹਾਂ, ਇਹ ਕਿਹੜੇ ਘਾਟਾ, ਇਹ ਕਿਹੜੇ ਘਾਟਾ।
ਮੈਂ ਤਾਂ ਦੇਖਿਆ ਥੱਲੇ ਨੂੰ ਛੱਡ ਉਧਰ ਨੂੰ ਕਰਦੇ
ਇਹ ਨਾ ਜੇ ਤਾਂ ਗੱਲ ਰਿਸਕ ਫਸ ਗਿਆ ਫੇਰ ਤਾਂ ਮੈਨੂੰ ਮੂਹਰੇ ਕਰ ਦਿੰਦੇ ਆ।
ਇੱਥੋਂ ਤੁਹਾਨੂੰ ਹੈਗਾ ਨਜ਼ਾਰਾ ਸ਼ਿਮਲੇ ਦਾ।
ਸ਼ਿਮਲੇ ਬਰਫੇ ਨਹੀਂ।
ਸ਼ਿਮਲੇ, ਉਹ ਸ਼ਿਮਲੇ ਬਰਫ਼ ਤੋਂ ਤੁਸੀਂ ਬਰਫ਼ਾਂ ਨੂੰ ਐ ਕਹੀ ਜਾਂਦੇ, ਬਰਫ਼ ਤੋਂ ਪਤਾ ਨਹੀਂ ਕਿਆ ਕਰਨਾ ਤੁਸੀਂ।
ਹਾਂ।
ਹਾਂ
ਆ ਦੇਖੋ
ਗੱਲ ਤਾਂ ਸਿਰਫ ਤੁਹਾਡੇ ਮਨ ਦੀ ਹੋਣੀ ਚਾਹੀਦੀ ਵੀ ਸਾਨੂੰ ਉਹ ਜਗ੍ਹਾ 'ਤੇ ਜਾ ਕੇ ਸੰਤੁਸ਼ਟੀ ਮਿਲਣੀ। ਬਰਫ਼ ਦਾ ਇੱਕ ਇੱਥੇ ਵੀ ਤੁਹਾਨੂੰ ਆਹ ਚੰਡੀਗੜ੍ਹ ਤੇ 50 ਕਿਲੋਮੀਟਰ ਗਾਹਾਂ ਆਈਸਲੈਂਡ ਬਣਾ, ਬਰਫ਼ ਤਾਂ ਉੱਥੇ ਵੀ ਉਹਦੇ 'ਚ ਵੜ ਹੁੰਦਾ ਜਾ ਕੇ।
ਹਾਂ, ਮੈਂ ਦੇਖ ਲਿਆ ਉਹ।
ਫਿਰ ਕਿਆ ਫਿਰ ਬਰਫ਼ 'ਚ
ਉਹ ਘੜੀ ਘੜੀ ਨਾਲੋਂ ਚੁੱਪ ਕਰਕੇ ਪ੍ਰਾਹੁਣੇ ਆਇਆ ਕਰ, ਨਾਲੇ ਯਾਤਰਾ ਹੀ ਯਾਤਰਾ ਹੇਮਕੁੰਟ ਸਾਹਿਬ ਲਈ ਜਾ।
ਜਾਓ।
ਉੱਥੇ ਇਹਨਾਂ ਤਾਂ ਤੁਰ ਨਹੀਂ ਹੋਣਾ, ਹਾਥੀ ਵਰਗੀਆਂ ਤਾਂ ਹੋਈਆਂ ਫਿਰਦੀਆਂ ਐ। 19 ਕਿਲੋਮੀਟਰ ਤੁਰਨਾ ਵੀ ਇਹਨਾਂ ਨੇ ਉੱਥੇ ਮੇਰੇ ਗਲ ਤੇ ਰੱਸਾ ਪਾ ਲੈਣਾ ਵੀ ਸਭ ਤੋਂ ਹੈਲੀਕਾਪਟਰ ਚ ਬੜਾ। ਮੈਂ ਕਿੱਥੇ ਤੇ 10,000 ਦੀ ਟਿਕਟ ਲਾਉਂਗਾ?
ਇਹ ਵੀ ਹੈ ਬਈ।
ਘੋੜੀਆਂ ਵਾਲਿਆਂ ਨੇ ਊਂ ਜਵਾਬ ਦੇ ਦੇਣਾ ਇਹਨਾਂ ਨੂੰ ਬਿਠਾਉਣ ਨੂੰ, ਹਾਥੀ ਵਰਗੇ ਨੂੰ, ਵੀ ਸਾਡੀਆਂ ਘੋੜੀਆਂ ਦੀ ਲਿੱਦ ਕਿੱਥੇ ਕਿੱਥੇ।
ਹਾਂ।
ਉਹ 5000 ਲੈ ਲੱਗੇ।
ਉਹੀ ਗੱਲ ਤਾਂ ਉਹੀ ਹੈ ਨਾ, ਜੇ ਜਿੱਡੀ ਕਿ ਚਾਦਰ ਆ ਮਾਸੀ, ਉੱਡਾ ਹੀ ਪੈਰ ਪਸਾਰ।
ਤੈਂ ਮੈਨੂੰ ਹਾਥੀ ਕਿਹਾ, ਤੈਂ ਆਪ ਕਿਹਾ ਤੂੰ।
ਉਹ ਮੈਂ ਤਾਂ ਤੁਰ ਕੇ ਚੱਲ ਜੂੰਗਾ, ਮੈਨੂੰ ਪਤਾ ਮੈਂ ਕਿਹਾ ਮੈਂ ਡਾਇਨਾਸੌਰ ਹਾਂ, ਮੈਂ ਬਹੁਤ ਲੰਬੀਆਂ ਲੰਬੀਆਂ ਡਿੰਗਾਂ ਪੱਟਣੀਆਂ, ਮੈਂ ਲੰਘ ਜਾਣਾ।
ਫੜ ਮਾਸੀ।
ਨਿਆਣੇ ਵੀ ਸਾਂਭਣੇ ਆ।
ਮਾਸੀ, ਨਿਆਣੇ ਕਿੱਥੇ ਲੈ ਕੇ ਜਾਣੇ?
ਇੱਕ ਹੋਰ ਪਤਾ ਕਿਆ ਪੰਗਾ?
ਹਾਂਜੀ।
ਰੀਤ ਨੂੰ ਚੱਕ ਕੇ, ਜੇ ਰੀਤ ਨੂੰ ਚੱਕ ਕੇ 10 ਡਿੰਗਾਂ ਵੀ ਪੱਟਣੀਆਂ ਪੈ ਗਈਆਂ ਤੇ ਇਹ ਚੱਕ ਨਹੀਂ ਸਕਦੀ ਰੀਤ।
ਨਹੀਂ ਚੱਕ ਹੁੰਦਾ ਵੀਰ ਜੀ।
ਕਿਆ ਹੋ ਗਿਆ ਹੁਣ?
ਮੈਂ ਰੀਤ ਫੜਾਈ।
ਰੀਤ ਦਾ ਸਿਰ ਵੱਜਿਆ।
ਕੋਈ ਨਹੀਂ, ਕੋਈ ਨਹੀਂ, ਵੱਜਦਾ ਰਹਿੰਦਾ ਹੈ।
ਉਹ ਬੜੇ ਬੜੇ ਸ਼ਹਿਰਾਂ ਵਿੱਚ ਛੋਟੀ ਮੋਟੀ ਬਾਤ।
ਇੱਕ ਵਾਰ ਸਿਰ, ਹੈਲੋ, ਸਿਰ ਪੜਾ ਲੈ ਇੱਕ ਵਾਰ ਫੇਰ।
ਨੱਕ ਤੇ ਵੱਜਿਆ ਸਿਰ ਦੁਬਾਰਾ।
ਫਿਰ ਨੱਕ ਨਾਲ ਨੱਕ ਪੜਾ ਲੈ।
ਨਹੀਂ ਤਾਂ ਨੱਕ ਬਸ ਹੀ ਕਰ।
ਬਣਾਇਆ ਖਾਣਾ ਫਿਰ।
ਚੁੱਪ ਕਰ ਜਾ, ਚੁੱਪ ਕਰ ਜਾ, ਮੰਮੀ ਕਹਿੰਦੀ।
ਨਹੀਂ, ਅੱਜ ਮਾਮਾ ਕਿਵੇਂ ਬਿਠਾਇਆ ਵਾ ਵਿੱਚ ਇਹ?
ਮਾਮਾ ਅੱਜ ਕਾਬੂ ਹੋਇਆ ਵਾ ਦੇਖ।
ਉਹ ਮਾਮਾ।
ਉਹ ਮੇਰੀ ਗੱਲ ਸੁਣ, ਜਦ ਦਸਵੇਂ ਪਾਤਸ਼ਾਹ ਦਾ ਹੁਕਮ ਹੋ ਗਿਆ ਨਾ, ਤਾਂ ਆਪੇ ਚੱਲਣਾ ਹੈ ਹੁਣ ਸਾਹਿਬ ਨੇ।
ਫਿਰ ਤੁਸੀਂ ਆਹ ਗੱਲ ਕਹਿ ਨਹੀਂ ਸਕਦੇ ਵੀ ਅਸੀਂ ਹੱਥ ਨਹੀਂ ਹੈ। ਜਿੱਦਣ ਪ੍ਰਮਾਤਮਾ ਦਾ ਰੁਕਣਾ ਸੀ, ਆਪੇ ਤੁਰ ਕੇ ਚੱਲ ਜਾਣਾ, ਕੋਈ ਕਿਸੇ ਨੂੰ ਲੈ ਕੇ ਨਹੀਂ ਜਾਂਦਾ ਹੁੰਦਾ।
ਬਾ ਫਿਰ ਆਇਆ ਲੈ ਕੇ ਤੈਨੂੰ ਹੁਣ ਦੇਖੀ ਵੀ ਤੂੰ ਜਾਏ, ਤੂੰ ਹੁਣ ਜਾਈ, ਆ ਕੇ ਕਰੀ ਜਾਂਦੀ ਹੈ, ਤੂੰ ਹੁਣ ਜਾਈ ਜਾਈ, ਤੈਨੂੰ ਮੈਂ ਕਹਿ ਤਾ ਤੂੰ ਜਾਈ, ਤੂੰ ਜਾਈ, ਤੈਨੂੰ ਪਰਮਾਤਮਾ ਹੀ ਬੁਲਾਊਗਾ ਹੁਣ, ਜਾਈ।
ਹਾਏ ਓਏ ਰੱਬਾ।
ਅੱਜ ਵੋਟਾਂ ਦਾ ਗਿਣਤੀ ਹੋਈ ਹੈ ਤਾਂ ਆਹ ਚੱਲਦਾ ਅੱਜ।
ਆਏ ਕਰ ਆਏ।
ਕੁਰਸੀ ਦਾ ਮਾਮਲਾ।
ਆਏ ਕਰ ਬਈ, ਆਏ।
ਨਹੀਂ, ਅੱਜ ਉਂਗਲੀ ਆਈ ਦੂਰ ਕਰ ਤੇਰੀ ਗਈ ਅੱਜ।
ਜਾਣਾ ਮੈਂ ਆਪਣੇ ਘਰ ਵਾਲੇ ਨਾਲ ਜਾਣਾ, ਲੈ ਕੇ ਜਾਣਾ ਮੈਨੂੰ ਪਰਮਾਤਮਾ ਨੇ। ਅੱਛਾ।
ਕੋਈ ਨਹੀਂ ਦੱਸੂਗਾ, ਮੈਂ ਤਾਂ ਕਹਿੰਦਾ ਹੁਕਮ ਹੈ ਤਾਂ ਸਭ ਕੋ ਬਾਹਰ, ਹੁਕਮ ਨਾ ਕੋਈ, ਜਾਂ ਹੁਕਮ ਹੋਊਗਾ ਚੱਲ ਜਾਂਗੇ, ਨਾ ਹੁਕਮ ਹੋਊਗਾ ਤਾਂ ਬੈਠੇ ਹਾਂ, ਕੋਈ ਗੱਲ ਨਹੀਂ।
ਠੀਕ ਹੈ, ਬਸ ਸ਼ਾਂਤੀ। ਹੁਣ ਤਾਂ ਤੁਸੀਂ ਮੈਨੂੰ ਅੱਜ ਤੋਂ ਬਾਅਦ ਹੱਥ ਨਹੀਂ ਕਹਿਣਾ।
ਹਾਥੀ ਹੈ, ਮੈਂ ਹਾਥੀ ਕਿਹਾ ਜੀ? ਮੈਂ ਤਾਂ ਮੋਟੀਆਂ ਕਿਹਾ, ਹਾਥੀ ਆਪੇ। ਮੈਂ ਐਸ ਵੀ ਨਹੀਂ ਕਿਹਾ, ਮੈਂ ਵੀਡੀਓ ਚੱਲਦੀ ਹੈ, ਕੋਈ ਕਮੈਂਟ ਕਰਕੇ ਦੱਸੋ ਜੀ ਮੈਂ ਇਹਨੂੰ ਕਿਹਾ ਹੋਵੇ ਮੈਂ ਹਾਥੀ ਕਿਹਾ ਹੋਵੇ ਕੁਝ ਵੀ। ਜੇ ਹੁਣ ਆਪਣੇ ਆਪ ਨੂੰ ਬੰਦਾ ਆਪੇ ਹਾਥੀ ਸਮਝੀ ਜਾਵੇ, ਉਹ ਸਾਡੀ ਥੋੜ੍ਹਾ ਗਲਤੀ।
ਆਪਣਾ ਬੜਾ ਆਪਣਾ ਖਾਈ ਜਾਂਦਾ।
ਮੋਟੀ ਗਿਆ ਮੈਂ, ਮੋਟੀ।
ਮੋਟੀ ਆ।
ਸਾਈਡ ਕੀਤੀ।
ਮੈਂ ਸੱਚ ਦੇ ਮੇਰੇ ਕੋਲ ਮੈਂ ਗਿਆ ਸੱਚ ਦੇ। ਉਹ ਵੀਡੀਓ ਵਿੱਚ ਇਹ ਦੇਖਦੇ ਮੈਂ ਬੇਇੱਜ਼ਤੀ ਕਰਾ ਲਾਂ।
ਨਹੀਂ, ਇਹਨੇ ਕਿਹਾ ਹੱਥ ਨਹੀਂ ਕਿਹਾ ਹੈ।
ਨਹੀਂ ਕਿਹਾ।
ਮੋਟੀ ਆ, ਮੋਟੀ ਆ। ਰੱਬ ਦਾ
ਤੁਸੀਂ ਕਿਹਾ।
ਨਾ
ਮੂੰਹ ਨਾ ਕਹਿੰਦਾ ਵੀ ਜਿਵੇਂ ਡੈਡੀ ਨੇ ਕਿਹਾ।
ਅੱਛਾ।
ਨਹੀਂ ਮਾਮੀ, ਅਸੀਂ ਚਾਹ ਨਹੀਂ ਪੀਣੀ। ਮਾਮੀ, ਰੋਟੀ ਖਾ ਕੇ ਆਏ ਆ। ਨਹੀਂ ਮਾਮੀ, ਕਿਸੇ ਨੇ ਨਹੀਂ ਪੀਣੀ।
ਯਾਰ ਆ ਜਾ।
ਅਸੀਂ ਤਾਂ ਤੁਹਾਡੀ ਖਬਰ ਸਾਰ ਲੈਣਾ ਤਾਂ ਚਲੋ ਤੁਹਾਡਾ ਮਾਹੌਲ ਚੇਂਜ ਹੋ ਜੂਗਾ ਥੋੜਾ ਜਿਹਾ। ਹਾਂ, ਹਾਸੀ ਮਜ਼ਾਕ।
ਉਹ ਇਹ ਤਾਂ ਕਾਲਾ ਕਾੜਾ ਪੀਂਦੀ ਐ, ਦੁੱਧ ਪੀ ਲੂ।
ਤਾਂ ਕਾਲਾ ਕਾੜਾ ਦੇ ਹੁੰਦੇ ਆ।
ਨਹੀਂ ਮਾਸੀ।
ਮੈਂ ਪੀਂਦਾ ਰਿਹਾ ਨਾਨਕਿਆਂ ਜਦੋਂ ਪਹਿਲਾਂ ਪਹਿਲਾਂ ਨਾ, ਜੇ ਆਪਣੇ ਨਾਨਕੇ ਉੱਥੇ ਸਾਡੇ ਸ਼ਾਰਟੇਜ ਹੁੰਦੀ ਸੀ ਜਾਂ ਨਾਨੀ ਨੇ ਸਾਨੂੰ ਕਾੜੇ ਬਣਾ ਕੇ ਬਣਾ ਦੇਣਾ ਚਾਹ ਦਾ, ਉਹ ਵੀ ਪੀ ਕੇ ਸੰਤੁਸ਼ਟੀ ਸੀ।
ਮਨਿੰਦਰ ਨਾ।
ਉਹ ਬੋਲਿਆ।
ਸੁੱਕਾ ਦੁੱਧ ਸਵਾਦ ਨਹੀਂ ਤੇ ਲੱਗਦਾ। ਮਾਮੀ ਨਾਨੀ ਨੂੰ ਕਹਿਣਾ, ਨਾਨੀ ਵਿੱਚ ਦੁੱਧ ਨਾ ਪਾਈ ਦੂਆ, ਉਹਨੇ ਇੰਨਾ ਕਿ ਸਾਨੂੰ ਦੇ ਦੇਣਾ ਕਾੜਾ ਦਾ ਬਣਾ ਕੇ, ਉਹ ਵੀ ਪੀ ਲੈਣਾ। ਉਹ ਅਸਲ 'ਚ ਤਾਂ ਪੀਣਾ ਉਹੀ ਚਾਹੀਦਾ।
ਤਾਂ ਨਹੀਂ ਇੰਨੇ ਸਲਿਮ ਆ।
ਆ ਕਰੋ ਆ ਜਾ ਕਰੋਨਾ ਜਿਹੜਾ ਹੀ ਬਣਾਉਂਦੇ ਸੀ ਲੋਕ।
ਕਲਕੱਤੇ ਵਾਲੇ ਜਿੰਨੇ ਵੀ ਬੰਦੇ ਆ, ਕਿੰਨੇ ਟਾਈਮ ਇਹ ਕਾਲੀ ਚਾਹ ਪੀਂਦੇ ਸੀ ਕਾੜਾ, ਸਵੇਰ ਵੀ, ਦੁਪਹਿਰ ਨੂੰ ਵੀ, ਸ਼ਾਮ ਨੂੰ।
ਅੱਗੇ ਨਹੀਂ ਪੀਂਦੇ ਆ ਦੁੱਧ, ਉਹ ਦੁੱਧ ਨੂੰ ਮੰਨਦੇ ਨਹੀਂ। ਦੁੱਧ ਤਾਂ ਕਹਿੰਦੇ ਚਾਹ 'ਚ ਪਾਣੀ ਨਹੀਂ ਚਾਹੀਦਾ।
ਜਾਂ ਗ੍ਰੀਨ ਟੀ ਬਸ।
ਕਰਨ ਟੁੱਟ ਜਾਣਾ ਇਹਦਾ ਕੁਛ।
ਚਲੋ ਜੀ ਫਿਰ ਠੀਕ ਆ, ਮਿਲਦਾ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।